ਇਹਨਾਂ ਵਾਸਤੇ ਧੁੱਪ ਦੀ ਲੋੜ ਨਹੀਂ, ਕੋਈ ਧੁੱਪ 'ਚ ਸੁਕਾਉਣ ਦੀ ਲੋੜ ਨਹੀਂ। ਜਿਹੜੇ ਢੰਗ ਨਾਲ ਮੈਂ ਅੱਜ ਬਣਾਉਣ ਜਾ ਰਹੀ ਹਾਂ, ਜਿਹੜਾ ਆਪਣੇ ਵਿੱਚ ਸੋਖਦੀਆਂ ਨਹੀਂ ਹੈਗੀਆਂ, ਕਿਉਂਕਿ ਜੇ ਮਟੀਰੀਅਲ ਆ ਜਿਹੜਾ ਆਪਣਾ ਪਤਲਾ ਹੋਊਗਾ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। Cook with Jasvir ਚੈਨਲ ਤੇ ਹਾਜ਼ਰ ਹੋ ਗਈ ਹਾਂ ਜੀ ਅੱਜ ਦੀ ਵੀਡੀਓ ਲੈ ਕੇ। ਅੱਜ ਆਪਾਂ ਨੇ ਵੀਡੀਓ ਬਣਾਉਣੀ ਆ ਜਿਹੜੀਆਂ ਬੜੀਆਂ ਆਪਾਂ ਮੋਟੀਆਂ ਬੜੀਆਂ ਬਣਾਉਨੇ ਆ, ਪੇਠਾ ਪਾ ਕੇ ਬਣਾਉਨੇ ਆ ਤੇ ਮਾਹਾਂ ਦੀ ਧੋਵੀਂ ਦਾਲ ਨਾਲ ਬਣਾਉਨੇ ਆ। ਇਹਨਾਂ ਬੜੀਆਂ ਨੂੰ ਆਪਾਂ ਬਿਨਾਂ ਧੁੱਪ ਵਿੱਚ ਸੁਕਾਏ ਤੋਂ ਕਿਵੇਂ ਤਿਆਰ ਕਰ ਸਕਦੇ ਆ, ਘਰ ਵਿੱਚ ਆਸਾਨੀ ਨਾਲ ਤਿਆਰ ਕੀਤੀਆਂ ਜਾ ਸਕਦੀਆਂ। ਜੇ ਆਪਾਂ ਮੁੱਲ ਲੈਂਦੇ ਆ, ਕਈ ਵਾਰੀ ਪੈਕਿੰਗ ਐਦਾਂ ਦੀ ਨਿਕਲਦੀ ਆ, ਉਹਦੇ ਵਿੱਚ ਜਾਲਾ ਪਿਆ ਹੁੰਦਾ ਜਾਂ ਤਕਰੀਬਨ ਜ਼ਿਆਦਾਤਰ ਇਹ ਜਿਹੜੀਆਂ ਬੜੀਆਂ ਇਹਦੇ ਵਿੱਚ ਮਿਰਚ ਵਗੈਰਾ ਬਹੁਤ ਜ਼ਿਆਦਾ ਹੁੰਦੀ ਆ। ਇਹਦੇ ਨਾਲੋਂ ਬੈਟਰ ਆ ਵੀ ਜੇ ਆਪਾਂ ਘਰ ਵਿੱਚ ਤਿਆਰ ਕਰੀਏ, ਨਾਲੇ ਤਾਂ ਇਹ ਖਰਾਬ ਨਹੀਂ ਹੁੰਦੀਆਂ, ਘੱਟ ਸਮੇਂ ਵਿੱਚ ਵਰਤ ਲਓ, ਕਿਉਂਕਿ ਇਹਨਾਂ ਨੂੰ ਬਣਾਉਣਾ ਹੈ ਜਿਹੜਾ ਬਹੁਤ ਜ਼ਿਆਦਾ ਆਸਾਨ ਆ, ਕੋਈ ਔਖਾ ਕੰਮ ਨਹੀਂ। ਜਦੋਂ ਆਪਾਂ ਘਰਾਂ ਬਣਾਉਂਦੇ ਆ ਤਾਂ ਆਪਾਂ ਨੂੰ ਆਲਸ ਵੀ ਨਹੀਂ ਆਉਂਦੀ, ਕਿਉਂਕਿ ਬਹੁਤ ਆਸਾਨੀ ਢੰਗ ਨਾਲ ਆਪਾਂ ਨੇ ਅੱਜ ਬੜੀਆਂ ਬਣਾਉਣੀਆਂ। ਇਹ ਇਨਗਰੀਡੀਐਂਟਸ ਜਿਹੜੇ ਬਾਈ ਨਾ ਕਰਨ, ਕਿਉਂਕਿ ਮਾਂਹ ਇਹ ਜਿਹੜੇ ਬਾਈ ਹੁੰਦੇ ਆ, ਉਹ ਕਿਹੜੇ ਇਨਗਰੀਡੀਐਂਟਸ ਆ ਜਿਹੜੇ ਇਹਦੇ ਵਿੱਚ ਵਰਤੇ ਜਾਂਦੇ ਆ। ਜਿਹੜੀਆਂ ਬੜੀਆਂ ਨੂੰ ਧੁੱਪ ਵਿੱਚ ਸੁਕਾਇਆ ਜਾਂਦਾ ਨਾ, ਉਹ ਜ਼ਿਆਦਾਤਰ ਪੇਠਾ ਪਾ ਕੇ ਬਣਾਈਆਂ ਜਾਂਦੀਆਂ। ਅੱਜ ਆਪਾਂ ਨੂੰ ਪੇਠਾ ਪਾਉਣ ਦੀ ਵੀ ਜ਼ਰੂਰਤ ਨਹੀਂ, ਤੇ ਇਹ ਬੜੀਆਂ ਜਿਹੜੀਆਂ ਘੱਟੋ ਘੱਟ ਛੇ ਮਹੀਨੇ ਤੱਕ ਏਅਰ ਟਾਈਟ ਕੰਟੇਨਰ ਵਿੱਚ ਆਪਾਂ ਰੱਖ ਸਕਦੇ ਹਾਂ, ਪਰ ਆਪਾਂ ਨੂੰ ਇੰਨੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਇਹ ਬੜੀਆਂ ਜਿਹੜੀਆਂ ਤਕਰੀਬਨ ਬਹੁਤ ਘੱਟ ਸਮੇਂ ਵਿੱਚ ਬਣ ਜਾਂਦੀਆਂ, ਆਪਾਂ ਨੂੰ ਆਲਸੇ ਨਹੀਂ ਆਉਂਦੀ। ਆਪਾਂ ਥੋੜੇ ਸਮੇਂ ਲਈ ਬਣਾਉਂਦੇ ਆ, ਜਿਵੇਂ ਚਾਹੀਏ ਬਣਾਓ। ਤੇ ਦੂਜੇ ਤਰ੍ਹਾਂ ਧੁੱਪ ਵਿੱਚ ਸੁਕਾਉਣੇ ਵਾਲੀਆਂ ਨੂੰ ਫਿਰ ਆਪਾਂ ਇਹ ਵੀ ਕਹਿੰਦੇ ਆ ਵੀ ਹਾਂ ਚਲੋ ਇੱਕ ਵਾਰੀ ਬਣਾ ਲਈਏ। ਤੇ ਅੱਧੀ ਕੌਲੀ ਮਾਹਾਂ ਦੀ ਧੋਵੀਂ ਦਾਲ ਆ, ਇਹਨੂੰ ਪੂਰੀ ਰਾਤ ਪਾਣੀ ਵਿੱਚ ਭਿਉਂ ਕੇ ਰੱਖਿਆ ਤਾਂ ਇਹ ਦੁੱਗਣੀ ਹੋ ਗਈ। ਦੇਖੋ, ਆਪਾਂ ਨੇ ਇਹਦਾ ਪਾਣੀ ਕੱਢ ਦੇਣਾ, ਇਹਦੇ ਵਿੱਚ ਬਿਲਕੁਲ ਪਾਣੀ ਨਹੀਂ ਛੱਡਣਾ ਆਪਾਂ ਨੇ। ਔਰ ਇਹਦੇ ਪੀਸਣ ਦਾ ਢੰਗ ਆ ਜਿਹੜਾ, ਇਹ ਵੀ ਤੁਸੀਂ ਦੇਖਿਓ ਵੀਡੀਓ 'ਚ ਮੈਂ ਅੱਜ ਕਿੱਦਾਂ ਪੀਸੂੰਗੀ। ਕੋਈ ਆਪਣੇ ਗ੍ਰਾਈਂਡਰ ਨਹੀਂ ਵਰਤਣਾ, ਇਲੈਕਟ੍ਰੋਨਿਕ ਗ੍ਰਾਈਂਡਰ ਨਹੀਂ ਵਰਤਣਾ ਆਪਾਂ ਨੇ। ਇੰਨਾ ਕੁ ਮੈਂ ਅਦਰਕ ਲੈ ਲਿਆ, ਇਹਨੂੰ ਬਰੀਕ ਕੱਟ ਲਿਆ, ਦੋ ਮਿਰਚਾਂ ਲੈ ਲਈਆਂ, ਚਾਰ ਤੁਰੀਆਂ ਲਸਣ, ਸੁੰਡ ਲੈ ਲਈ। ਬੇਸ਼ੱਕ ਆਪਾਂ ਨੇ ਇਹ ਸੁੱਕੀ ਇੱਕ ਤਰ੍ਹਾਂ ਨਾਲ ਪਾਊਡਰ ਹੁੰਦਾ ਹੈ ਅਦਰਕ ਦਾ। ਥੋੜਾ ਜਿਹਾ ਗਰਮ ਮਸਾਲਾ ਲੈ ਲਿਆ, ਦਾਲ ਦੇ ਮੁਤਾਬਕ ਥੋੜਾ ਜਿਹਾ ਨਮਕ ਪਾ ਲਿਆ, ਅੱਧਾ ਚਮਚ ਨਮਕ ਪਾ ਲਿਆ ਮੈਂ। ਨਮਕ ਨਾਲ ਬੜੀ ਆਸਾਨੀ ਨਾਲ ਕੁੱਟੀਆਂ ਜਾਂਦੀਆਂ ਇਹ ਚੀਜ਼ਾਂ। ਮਸਾਲਾ ਆਪਣਾ ਕੁੱਟਿਆ ਗਿਆ ਜੀ। ਇੰਨੀ ਕੁ ਆਪਾਂ ਨੇ ਹਿੰਗ ਲੈ ਲੈਣੀ, ਇਹ ਵੀ ਤਸੀਰ ਗਰਮ ਹੁੰਦੀ ਆ। ਸੁੰਡ ਹੋ ਗਈ, ਹਿੰਗ ਹੋ ਗਈ, ਇਹ ਬਹੁਤ ਜ਼ਰੂਰੀ ਇਨਗਰੀਡੀਐਂਟਸ ਆ ਇਹਦੇ ਵਾਸਤੇ। ਇਹਦਾ ਪਾਊਡਰ ਵੀ ਆਉਂਦਾ।
ਥੋੜੇ ਥੋੜੇ ਮਾਂਹ ਪਾ ਕੇ ਨਾ ਕੁੱਟਣੇ ਸ਼ੁਰੂ ਕਰ ਦੇਣੇ। ਆਲੇ ਦੁਆਲੇ ਦੀ ਚੰਗੀ ਤਰ੍ਹਾਂ ਉਤਾਰ ਕੇ ਆਪਾਂ ਨੇ, ਤਾਂ ਕਿ ਦਾਣੇ ਆ ਜਿਹੜੇ ਵਿੱਚ ਸਾਬਤ ਨਾ ਰਹਿ ਜਾਣ। ਐਦਾਂ ਕਰਕੇ ਆਪਾਂ ਨੇ ਇੱਕ ਪੱਧਰ ਤੇ ਲੈ ਕੇ ਐਦਾਂ ਕੁੱਟਣਾ ਇਹਨੂੰ। ਤੇ ਥੋੜੀ ਜਿਹੀ ਹਲਦੀ ਤੇ ਥੋੜੇ ਜਿਹੇ ਚਿਲੀ ਫਲੇਕਸ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸਚਰ ਵਿੱਚ ਰਲਾ ਲੈਣਾ। ਆ ਇੱਕ ਵੜੀ ਪਾ ਕੇ ਦੇਖਦੇ ਆ ਹੁਣ। ਆਪਣਾ ਤੇਲ ਆ ਜੀ ਬਿਲਕੁਲ ਗਰਮ ਆ, ਜਿੰਨਾ ਆਪਾਂ ਨੂੰ ਚਾਹੀਦਾ, ਮੀਡੀਅਮ ਤੋਂ ਥੋੜਾ ਘੱਟ ਹੋਣਾ ਚਾਹੀਦਾ। ਦੇਖੋ ਜੀ ਕਿੰਨੀ ਸੋਹਣੀ ਤਲ ਹੋਈ ਹੈ ਇਹ। ਆਪਾਂ ਇਹਨੂੰ ਏਅਰ ਫਰਾਇਰ ਵਿੱਚ ਵੀ ਆਪਾਂ ਕਰ ਸਕਦੇ ਹਾਂ, ਮਾਈਕ੍ਰੋਵੇਵ ਵਿੱਚ ਵੀ ਕਰ ਸਕਦੇ ਹਾਂ ਇਹਨੂੰ ਤਿਆਰ। ਫਿਰ ਆਪਾਂ ਨੂੰ ਤੇਲ ਦੀ ਲੋੜ ਵੀ ਨਹੀਂ ਪਊਗੀ। ਚਲੋ ਜੀ, ਹੁਣ ਆਪਾਂ ਸਾਰੀਆਂ ਤਲ ਲੈਣੀਆਂ।
ਜਿਹੜੀ ਜਿਹੜੀ ਹੋਈ ਜਾਂਦੀ ਆ ਉਹ ਆਪਾਂ ਨੇ ਕੱਢੀ ਜਾਣੀ ਐਦਾਂ ਕਰਕੇ। ਕੱਚੀ ਨਹੀਂ ਰਹਿਣੀ ਚਾਹੀਦੀ ਬੜੀ, ਫਿਰ ਖਰਾਬ ਹੋ ਜਾਂਦੀ ਹੈ। ਨਹੀਂ ਛੇ ਮਹੀਨੇ ਤੱਕ ਬੜਾ ਆਰਾਮ ਨਾਲ ਆਪਾਂ ਰੱਖ ਸਕਦੇ ਆ ਇਹਨਾਂ ਨੂੰ। ਤੇਲ ਨਹੀਂ ਰਹਿੰਦਾ, ਤੁਸੀਂ ਬਾਅਦ ਚੋਂ ਦੇਖਿਓ ਤੇਲ ਆ ਜਿਹੜਾ ਕਿੰਨਾ ਕੁ ਇਹਦੀ ਖਪਤ ਹੋਈ ਆ, ਉਵੇਂ ਦਾ ਉਵੇਂ ਹੀ ਪਿਆ ਤੇਲ। ਆਪਾਂ ਨੇ ਕਿੰਨਾ ਕੁ ਤੇਲ ਪਾਇਆ ਤੁਸੀਂ ਦੇਖ ਰਹੇ ਆ। ਆਪਣੀਆਂ ਬੜੀਆਂ ਬਣ ਕੇ ਤਿਆਰ ਆ। ਦੇਖੋ ਜੀ, ਆਪਣੀਆਂ ਬੜੀਆਂ ਜਿਹੜੀਆਂ ਬਹੁਤ ਵਧੀਆ ਤਿਆਰ ਹੋਈਆਂ। ਛੇ ਮਹੀਨੇ ਤੱਕ ਤੁਸੀਂ ਏਅਰ ਟਾਈਟ ਕੰਟੇਨਰ ਵਿੱਚ ਇਹਨਾਂ ਨੂੰ ਰੱਖ ਸਕਦੇ ਆ। ਜੇ ਤੁਸੀਂ ਚਾਹੁੰਦੇ ਆ ਵੀ ਤੁਸੀਂ ਤਲਣੀਆਂ ਨਹੀਂ ਹੈਗੀਆਂ ਇਹ, ਤਾਂ ਤੁਸੀਂ ਏਅਰ ਫਰਾਇਰ ਵਿੱਚ ਜਾਂ ਤੁਸੀਂ ਮਾਈਕ੍ਰੋਵੇਵ ਵਿੱਚ ਵੀ ਇਹਨਾਂ ਨੂੰ ਤਿਆਰ ਕਰ ਸਕਦੇ ਆ। ਇਹਨਾਂ ਨੂੰ ਆਪਾਂ ਵਰਤ ਸਕਦੇ ਆ ਜੇ ਆਪਣੇ ਕੋਲ ਹਰੀ ਸਬਜ਼ੀ ਨਹੀਂ ਹੈਗੀ, ਆਲੂ ਬੜੀਆਂ ਬਣਾ ਸਕਦੇ ਆ ਆਪਾਂ। ਇਸ ਤੋਂ ਇਲਾਵਾ ਛੋਲਿਆਂ ਦੀ ਦਾਲ, ਜਿਹੜੀ ਪੀਲੀ ਛੋਲਿਆਂ ਦੀ ਦਾਲ ਦਲੀ ਹੋਈ ਹੁੰਦੀ ਆ, ਉਹਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਦੀਆਂ। ਇਸ ਤੋਂ ਇਲਾਵਾ ਇਹ ਜਿਹੜਾ ਆਪਾਂ ਕੁੱਟ ਕੇ ਬਣਾਉਨੇ ਆ, ਇਹ ਕੁੱਟ ਕੇ ਫਿਰ ਜ਼ਿਆਦਾ ਤੇਲ ਆ ਜਿਹੜਾ ਆਪਣੇ ਵਿੱਚ ਸੋਖਦੀਆਂ ਨਹੀਂ ਹੈਗੀਆਂ, ਕਿਉਂਕਿ ਜੇ ਮਟੀਰੀਅਲ ਆ ਜਿਹੜਾ ਆਪਣਾ ਪਤਲਾ ਹੋਊਗਾ ਤਾਂ ਫਿਰ ਉਹ ਜ਼ਿਆਦਾ ਤੇਲ ਆ ਜਿਹੜਾ ਆਪਣੇ ਵਿੱਚ ਸੋਖਤਾ ਕਰ ਲੈਂਦਾ। ਇਸੇ ਕਰਕੇ ਪਹਿਲੇ ਸਮੇਂ ਵਿੱਚ ਵੀ ਕੁੰਡੀ ਵਿੱਚ ਕੁੱਟਿਆ ਜਾਂਦਾ ਸੀ, ਭਾਵੇਂ ਕਿ ਬੜੀਆਂ ਜਿਹੜੀਆਂ ਜਿਵੇਂ ਮੰਜੇ ਤੇ ਕੱਪੜਾ ਪਾ ਕੇ ਤੇ ਧੁੱਪ ਵਿੱਚ ਸੁਕਾਈਆਂ ਜਾਂਦੀਆਂ ਸੀ, ਉੱਦਾਂ ਬਣਾਈਆਂ ਜਾਂਦੀਆਂ ਸੀ। ਫਿਰ ਵੀ ਉਹ ਪੁਰਾਣੇ ਸਮੇਂ ਵਿੱਚ ਵੀ ਇਦਾਂ ਹੀ, ਕਿਉਂਕਿ ਗ੍ਰਾਈਂਡਰ ਤਾਂ ਹੁੰਦੇ ਨਹੀਂ ਸੀ, ਐਵੇਂ ਕੁੰਡੀ ਸੋਟੇ ਨਾਲ ਇਹ ਜਿਹੜੀਆਂ ਬੜੀਆਂ ਦਾ ਜਿਹੜਾ ਮਟੀਰੀਅਲ ਆ ਉਹ ਤਿਆਰ ਕਰਿਆ ਜਾਂਦਾ ਸੀ। ਚਲੋ ਠੀਕ ਹੈ ਜੀ, ਕਿਸੇ ਹੋਰ ਵੀਡੀਓ 'ਚ ਮਿਲੂੰਗੇ। ਵੀਡੀਓ ਨੂੰ ਲਾਈਕ, subscribe ਤੇ ਸ਼ੇਅਰ ਜ਼ਰੂਰ ਕਰ ਦਿਓ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Bye bye.